ਮੇਰਾ depot Daljit Singh, depot number code number ਛੇ ਸੌ ਛੱਬੀ। ਮੈਂ ਪੰਦਰਾਂ ਏ ਵਾਰਡ ਦਾ ਪ੍ਰਧਾਨ ਹੋਣ ਦੇ ਨਾਤੇ ਮਿਊਨਿਸਪਲ ਕਾਰ ਵਾਰਡ ਅਠਾਈ, ਉਨੱਤੀ, ਤੀਹ, ਇਕੱਤੀ, ਉੱਦਾਂ ਪੰਦਰਾਂ ਏ ਦੇ ਸਾਰੇ ਡੀਪੂ ਹੋਲਡਰਾਂ ਨੂੰ ਮੈਂ ਅੱਗੇ ਵੀ ਕਿਹਾ ਹੈ ਕਿ ਜਿੰਨੀ ਵੱਧ ਤੋਂ ਵੱਧ ਹੁੰਦੀ ਹੈ ਈ ਕੇ ਵਾਈ ਸੀ ਕਰੋ। ਡੀਪੂ ਵਾਲੇ ਵੀ ਕਹਿ ਰਹੇ ਹਨ ਕਿ ਗਾਹਕ ਆ ਰਹੇ ਹਨ, ਜਿਹੜਾ ਵੀ ਗਾਹਕ ਆਉਂਦਾ ਹੈ ਉਹਨਾਂ ਨੂੰ ਅਸੀਂ ਕੇ ਵਾਈ ਸੀ ਜ਼ਰੂਰ ਪਹਿਲਾਂ ਕੰਪਲਸਰੀ ਕਰਦੇ ਹਾਂ ਅਤੇ ਗਾਹਕ ਵੀ ਸਹਿਯੋਗ ਦੇ ਰਿਹਾ ਹੈ। ਗਾਹਕ ਵੱਲੋਂ ਅਤੇ ਮਹਿਕਮੇ ਵੱਲੋਂ ਵੀ ਤੁਹਾਨੂੰ ਸਹਿਯੋਗ ਮਿਲ ਰਿਹਾ ਹੈ ਕਿ ਤੁਸੀਂ ਵੱਧ ਤੋਂ ਵੱਧ ਕੇ ਵਾਈ ਸੀ ਕਰੋ। ਇਸ ਲਈ ਸਾਡਾ ਵੀ ਫਰਜ਼ ਬਣਦਾ ਹੈ ਕਿ ਅਸੀਂ ਲੋਕਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਦੱਸੀਏ ਕਿ ਤੁਸੀਂ ਵੱਧ ਤੋਂ ਵੱਧ ਕੇ ਵਾਈ ਸੀ ਕਰੋ ਅਤੇ ਆਪਣੇ ਜਿਹੜਾ ਰਾਸ਼ਨ ਦਾ ਤੁਸੀਂ ਫਾਇਦਾ ਲੈ ਸਕੋ। ਕੇ ਵਾਈ ਸੀ ਹੈਗਾ ਇਲੈਕਟ੍ਰੋਨਿਕ ਨੌਲੇਜ your customer. ਇਹਦਾ ਹੈਗਾ ਕਿ ਪਤਾ ਲੱਗਦਾ ਕਿ ਵਾਕਈ ਇਹ ਬੰਦਾ ਜਿਹੜਾ ਹੈਗਾ ਇੱਥੇ ਹੈਗਾ, ਸਹੀ ਹੈ। ਅਗਰ ਇਹਦੇ ਵਿੱਚ ਹੁੰਦਾ ਜੇਕਰ ਕੋਈ ਬੰਦਾ ਕੋਈ ਜੇਕਰ ਕਿਸੇ ਦੀ ਡੈਥ ਹੋ ਗਈ ਹੈ, ਉਹਨਾਂ ਲੋਕੀ ਉਹ ਲੋਕ ਪਹਿਲਾਂ ਆਪਣਾ ਨਾਮ ਨਹੀਂ ਸੀ ਕਟਵਾਉਂਦੇ।
ਜਿਵੇਂ ਜਹਾਜ਼ਾਂ 'ਚ ਦੋ ਸੌ ਬੱਤੀ ਲੱਗਦੇ ਨੇ।
ਹੁਣ ਉਹ ਕੇ ਵਾਈ ਸੀ ਦਾ ਮਕਸਦ ਹੈ ਜਿਹੜਾ ਸਾਫ ਸੁਥਰਾ ਕੰਮ ਹੋ ਜਾਏਗਾ, ਜਿਹੜਾ ਬਿਲਕੁਲ ਐਸ ਐ ਪ੍ਰੈਜ਼ੈਂਟ ਹੈਗਾ। ਸ਼੍ਰੀ ਹੁਸੈਨਪੁਰਾ, ਸ਼ਰੀਫਪੁਰਾ, ਤਹਿਸੀਲਪੁਰਾ, ਨਿਊ ਗੋਲਡਨ ਐਵਨਿਊ, ਮਕਬੂਲਪੁਰਾ ਤੇ ਨਹਿਰ ਤੱਕ ਉਸ ਜਗ੍ਹਾ ਕੇ ਜਵਾਹਰ ਨਗਰ। ਲੋਕਾਂ ਨੂੰ ਇਹੀ ਮੈਸੇਜ ਦਿੰਦਾ ਕਿ ਤੁਸੀਂ ਵੱਧ ਤੋਂ ਵੱਧ ਆਪਣੇ ਆਂਢੀ ਗੁਆਂਢੀ ਨੂੰ ਕਹੋ, ਜੇਕਰ ਕਿਸੇ ਨੇ ਕੇ ਵਾਈ ਸੀ ਨਹੀਂ ਕਰਵਾਈ ਉਹ ਵੱਧ ਤੋਂ ਵੱਧ ਕੇ ਵਾਈ ਸੀ ਕਰਵਾਵੇ ਤੇ ਡੀਪੂ ਤੋਂ ਆ ਕੇ ਜਾ ਕੇ ਆਪਣੀ ਕਣਕ ਪ੍ਰਾਪਤ ਕਰੇ।